ਵਾਰਡ ਨੰਬਰ 29 ਦੇ LIG ਫਲੈਟ ਵਿੱਚ ਰਹਿਣ ਵਾਲੇ ਰਹਿਵਾਸੀਆਂ ਵੱਲੋਂ ਕੌਂਸਲਰ ਕਮਲ ਮਨੋਚਾ ਅਤੇ ਉਹਨਾਂ ਦੇ ਪਤੀ ਲਵਲੀ ਮਨੋਚਾ ਦਾ ਧੰਨਵਾਦ ਕੀਤਾ ਗਿਆ। ਲੋਕਾਂ ਨੇ ਦੱਸਿਆ ਕਿ ਇਲਾਕੇ ਵਿੱਚ ਕਾਫੀ ਸਮੇਂ ਤੋਂ ਨਸ਼ੇੜੀ ਲੋਕ ਆ ਕੇ ਤੰਗ ਕਰਦੇ ਸਨ ਅਤੇ ਕਲੋਨੀ ਵਿੱਚ ਗੇਟ ਦੀ ਵੀ ਲੰਮੇ ਸਮੇਂ ਤੋਂ ਲੋੜ ਸੀ। ਲਵਲੀ ਮਨੋਚਾ ਨੇ ਕੇਵਲ ਇੱਕ ਹਫ਼ਤੇ ਵਿੱਚ ਨਵਾਂ ਗੇਟ ਲਗਵਾ ਦਿੱਤਾ। ਇਸ ਤੋਂ ਇਲਾਵਾ ਇਲਾਕੇ ਵਿੱਚ ਲਾਈਟਾਂ ਅਤੇ ਸਫਾਈ ਨਾਲ ਸੰਬੰਧਿਤ ਮੁੱਦੇ ਵੀ ਹੱਲ ਕਰਵਾਏ ਗਏ ਹਨ। ਲੋਕਾਂ ਨੇ ਕਿਹਾ ਕਿ ਅੱਜ ਤੱਕ ਕਿਸੇ ਵੀ ਕੌਂਸਲਰ ਵੱਲੋਂ ਇੰਨੀ ਜਲਦੀ ਅਤੇ ਇਮਾਨਦਾਰੀ ਨਾਲ ਕੰਮ ਨਹੀਂ ਕਰਵਾਇਆ ਗਿਆ। ਇਸ ਮੌਕੇ ਲਵਲੀ ਮਨੋਚਾ ਨੇ ਵੀ ਇਲਾਕੇ ਦੇ ਨਿਵਾਸੀਆਂ ਦਾ ਧੰਨਵਾਦ ਕੀਤਾ ਅਤੇ ਕਿਹਾ ਕਿ ਉਹ ਆਪਣੀ ਡਿਊਟੀ ਵਧੀਆ ਤਰੀਕੇ ਨਾਲ ਨਿਭਾ ਰਹੇ ਹਨ। ਉਹਨਾਂ ਨੇ ਆਮ ਆਦਮੀ ਪਾਰਟੀ ਦੇ ਵਿਧਾਇਕ ਦਲਜੀਤ ਸਿੰਘ ਗਰੇਵਾਲ ਭੋਲਾ ਦਾ ਵੀ ਧੰਨਵਾਦ ਕੀਤਾ। ਉਹਨਾਂ ਦਾ ਕਹਿਣਾ ਸੀ ਕਿ ਇਲਾਕੇ ਦੇ ਕਿਸੇ ਵੀ ਨਿਵਾਸੀ ਦੀ ਜੋ ਵੀ ਸਮੱਸਿਆ ਹੋਵੇਗੀ, ਉਸ ਨੂੰ ਪਹਿਲੇ ਆਧਾਰ ਤੇ ਹੱਲ ਕਰਵਾਇਆ ਜਾਏਗਾ। ਲੁਧਿਆਣਾ ਤੋਂ ਦੁਪਿੰਦਰ ਸਿੰਘ ਦੀ ਖਾਸ ਰਿਪੋਰਟ।
ਦੀਕਸ਼ਿਤ ਹੈ।
ਹਾਂਜੀ ਸਰ।
ਅਸੀਂ LIG 'ਚ ਰਹਿੰਦੇ ਹਾਂ। LIG ਜਿਹੜੀ ਵਰਧਮਾਨ ਕੇ ਬੈਕ ਸਾਈਡ ਦੀ ਕਲੋਨੀ ਹੈ ਤੇ ਅਸੀਂ ਕਾਫੀ ਟਾਈਮ ਤੋਂ ਪਰੇਸ਼ਾਨ ਸੀਗੇ ਕਿਉਂਕਿ ਉੱਥੇ ਨਾ ਸਾਡੇ ਨਾਲ ਹੀ ਇੱਕ ਸ਼ਰਾਬ ਦਾ ਠੇਕਾ ਹੈ ਤੇ ਅਸੀਂ ਕਾਫੀ ਟਾਈਮ ਤੋਂ ਪਰੇਸ਼ਾਨ ਸੀਗੇ ਕਿਉਂਕਿ ਲੋਕੀ ਰਾਤ ਨੂੰ ਨਸ਼ਾ ਕਰਕੇ ਸਾਡੀ ਕਲੋਨੀ ਦੇ ਚਲੇ ਜਾਂਦੇ ਸੀਗੇ। ਤੇ ਅੱਜ ਕੱਲ੍ਹ ਜਿਹੜੇ ਤੁਹਾਨੂੰ ਪਤਾ ਹੀ ਹੈ, ਅੱਜ ਕੇ ਸਨੈਚਰ ਹੈ, ਚੈਨ ਸਨੈਚਰ ਹੈ ਤੇ ਕਈ ਵਾਰ ਸਾਡੀ ਚਾਰ ਪੰਜ ਤੋਂ ਐਕਟਿਵਾ ਚੋਰੀ ਹੋ ਚੁੱਕੀ ਹੈ। ਅਸੀਂ ਵੀਡੀਓ ਵੀ ਦੇਖੀ, ਤਾਲਾ ਤੋੜ ਕੇ ਰੇੜ ਕੇ ਲੈ ਜਾਂਦੇ ਆ। ਤੇ ਸਾਡੇ ਪਾਰਕ ਦੇ ਵਿੱਚ ਕਿਉਂਕਿ ਰਾਤ ਦਾ ਟਾਈਮ ਹੈ, ਨਸ਼ੇ ਦੇ ਵਿੱਚ ਰਹਿੰਦੇ ਆ ਤੇ ਉੱਥੇ ਕਈ ਵਾਰ ਸਾਨੂੰ ਬਲੱਡ ਤੋਂ ਲਿਬੜੇ ਹੋਏ ਚਾਕੂ, ਖੰਜਰ ਤੇ ਗੰਡਾਸੇ ਵੀ ਮਿਲੇ ਆ। ਅਸੀਂ ਪੁਲਿਸ ਨੂੰ ਵੀ, ਫਿਰ ਸਾਨੂੰ ਕੋਈ ਹੱਲ ਨਹੀਂ ਲੱਭਿਆ, ਕੁਝ ਵੀ ਨਹੀਂ। ਅਸੀਂ ਪਹਿਲੇ ਵੀ ਬਹੁਤ ਕਾਰਵਾਈਆਂ ਕੀਤੀ ਕਿ ਵੀ ਕੁਝ ਹੋ ਜਾਵੇ, ਲੇਕਿਨ ਬਾਅਦ ਚੋਂ ਸਰ ਮਨੋਚਾ ਸਰ ਨੂੰ ਅਸੀਂ ਮਿਲੇ ਹੈ ਤੇ ਆਪ ਆਪਣੀ ਸਮੱਸਿਆ ਇਹਨਾਂ ਨੂੰ ਰੱਖੀ ਹੈ ਤੇ ਇਹਨਾਂ ਨੇ ਕਿਹਾ ਆਪਾਂ ਸਾਥ ਦੇਵਾਂਗੇ। ਤੇ ਅੱਜ ਇਹਨਾਂ ਨੇ ਸਾਡਾ ਇਤਨਾ ਵੱਡਾ ਸਾਥ ਦਿੱਤਾ, ਅੱਜ ਤੱਕ ਕਿਸੇ ਕੌਂਸਲਰ ਨੇ, ਕਿਸੇ MLA ਨੇ ਕੋਈ ਸਾਥ ਨਹੀਂ ਦਿੱਤਾ। ਇਹਨਾਂ ਨੇ ਸਾਨੂੰ ਇਹ ਗੇਟ ਲਗਵਾ ਕੇ ਦਿੱਤਾ ਜਿਹੜੇ ਕਲੋਨੀ ਕੇ ਸਹਿਯੋਗ ਦੇ ਨਾਲ ਹੋਇਆ, ਠੀਕ ਹੈ। ਔਰ ਥੋੜੇ ਟਾਈਮ ਤੱਕ ਆਪਾਂ ਠੇਕੇ ਬਾਰੇ ਵੀ ਗੱਲ ਕਰਨੀ ਹੈ ਕਿਉਂਕਿ ਉੱਥੇ ਬਹੁਤ ਜ਼ਿਆਦਾ ਨਸ਼ੇੜੀ ਰਹਿੰਦੇ ਆ ਔਰ ਬਹੁਤ ਜ਼ਿਆਦਾ ਨਸ਼ਾ ਕਰਕੇ ਸਾਡੀ ਕਲੋਨੀ 'ਚ ਕਰਦੇ ਸੀਗੇ ਤੇ ਗੇਟ ਤੋਂ ਸਾਡਾ ਲੱਗ ਚੁੱਕਾ ਹੈ ਮਨੋਚਾ ਸਰ ਕੀ ਕਿਰਪਾ ਨਾਲ ਤੇ ਇਹਨਾਂ ਨੇ ਬਹੁਤ ਸਹਿਯੋਗ ਕੀਤਾ।
ਗੇਟ ਤੁਹਾਡਾ ਕਿੱਥੇ ਲੱਗ ਗਿਆ?
LIG colony.
LIG colony ਪਹਿਲਾਂ ਨਹੀਂ ਸੀ?
ਪਹਿਲੇ ਨਹੀਂ ਸੀਗੇ ਤੇ ਰਾਤ ਨੂੰ ਬਹੁਤ ਜ਼ਿਆਦਾ ਨਸ਼ੇ ਕਰਕੇ ਮੁੰਡੇ ਜਿਹੜੇ ਸਨੈਚਰ ਹੈ ਰਾਤ ਨੂੰ ਜਾਂਦੇ ਸੀਗੇ, ਗੱਡੀਆਂ ਦੀ ਬੈਟਰੀ ਕੱਢ ਲੈਣੀ ਉਹਨਾਂ ਨੇ, ਐਕਟਿਵਾ ਚੋਰੀ ਕਰ ਲੈਣੀ ਹੈ। ਤੇ ਹੁਣ ਮਨੋਚਾ ਸਰ ਨੇ ਸਾਨੂੰ ਪੂਰਾ ਵਿਸ਼ਵਾਸ ਦਿਲਾ, ਗੇਟ ਲੱਗ ਚੁੱਕਾ ਹੈ।
ਤੁਹਾਡਾ ਕਿੰਨੀ ਦੇਰ ਚ ਗੇਟ ਲੱਗ ਗਿਆ?
ਸਾਡਾ ਇੱਕ ਹਫਤੇ 'ਚ ਗੇਟ ਲੱਗ ਗਿਆ।
ਠੀਕ ਹੈ।
ਇੱਕ ਹਫਤੇ 'ਚ ਜਿਹੜਾ ਸਭ ਕੁਝ ਕੰਪਲੀਟ ਹੋ ਕੇ।
ਮਨੋਚਾ ਸਰ ਦੇ ਆਉਣ ਦੇ ਨਾਲ ਸਾਡੀ ਕਲੋਨੀ ਵਿੱਚ ਜਦੋਂ ਇਹ ਆਏ ਨੇ, ਇਹਨਾਂ ਨੇ ਆ ਕੇ ਆਪਣਾ ਸਾਰਾ ਦੱਸਿਆ ਕਿ ਪਾਰਕਾਂ ਦੀ ਸਫਾਈ ਕਰਵਾਈ, ਲਾਈਟਾਂ ਲਗਵਾਈਆਂ, ਲਾਈਟ ਮਤਲਬ ਪਾਰਕ ਦਾ ਕੰਮ ਹੁੰਦੇ ਦੇਖ ਕੇ ਸਾਰਿਆਂ ਨੇ ਮਨੋਬਲ ਵਧਿਆ। ਉਹਨਾਂ ਨੇ ਕਿਹਾ ਚਲੋ ਗੇਟ ਵਾਸਤੇ ਅਸੀਂ ਸਾਰੇ ਕੰਟਰੀਬਿਊਸ਼ਨ ਕਰਦੇ ਹਾਂ, ਸਰ ਸਾਨੂੰ ਗੇਟ ਲਗਵਾ ਕੇ ਦਿਓ। ਤੇ ਸਰ ਨੇ ਮੋਰਲ ਸਪੋਰਟ ਦਿੱਤੀ ਤੇ ਸਾਰਿਆਂ ਨੇ ਹੀ ਇਹਨਾਂ ਦੀ ਗੱਲ ਨੂੰ ਮੰਨਿਆ ਤੇ ਇਹ ਗੇਟ ਵਾਸਤੇ ਸਾਰੇ ਹੋਏ ਤੇ ਗੇਟ ਲੱਗ ਗਿਆ।
ਅੱਜ ਇਹਨਾਂ ਦਾ ਧੰਨਵਾਦ ਕਰਨ ਆਏ ਹਾਂ।
ਥੈਂਕਫੁਲ ਕਰਨ ਆਏ ਹਾਂ।
ਬਹੁਤ thank you ਕਰਨ ਆਏ ਹਾਂ, ਸਾਰੇ ਕਲੋਨੀ ਦੇ ਬੰਦੇ ਹੀ ਹੈ।
ਕਿ ਪਾਰਕਾਂ ਵਿੱਚ ਸਾਡੇ ਲਾਈਟਾਂ ਔਰ ਰੋਜ਼ ਦੇ ਰੋਜ਼ ਸਵੀਪਰਸ ਆਉਂਦੇ ਨੇ, ਆਪਣੀ ਸਫਾਈ ਕਰਕੇ ਜਾ ਰਹੇ ਨੇ। ਅੱਜ ਤੱਕ ਕਦੀ ਵੀ ਕੋਈ ਕੌਂਸਲਰ ਨੇ ਇੰਨਾ ਕੰਮ ਨਹੀਂ ਕਰਵਾਇਆ। ਫਰਸਟ ਕੌਂਸਲਰ ਹੈ ਜਿਹੜਾ ਅੱਛਾ ਕੰਮ
ਹੁਣ ਤੁਸੀਂ ਸਾਡੀ ਕਲੋਨੀ ਜਾ ਕੇ ਦੇਖੋ, ਤੁਸੀਂ ਕਹੋਗੇ ਕਿ ਅਸੀਂ ਵੀ ਇੱਥੇ ਇੱਕ ਫਲੈਟ ਲੈ ਕੇ ਰਹਿਣਾ ਸ਼ੁਰੂ ਕਰੀਏ।
ਤੇ ਔਰ ਸਾਨੂੰ ਦਿਲੋਂ ਇਹਨਾਂ ਦਾ ਥੈਂਕਫੁਲ ਕਰ ਰਹੇ ਹਾਂ
ਸਰ ਨੇ ਇੰਨਾ ਜ਼ਿਆਦਾ
ਔਰ ਕਲੋਨੀ ਦੀ ਬੈਕ ਸਾਈਡ।
ਔਰ ਸਾਡੀ ਕਲੋਨੀ
ਤੁਹਾਡਾ ਸ਼ੁਭ ਨਾਮ ਕੀ ਮੈਡਮ?
ਦਲਜੀਤ ਕੌਰ।
ਹਾਂਜੀ।
ਡੈੱਡ ਬੋਡੀ ਵੀ ਮਿਲੀ ਆ। ਸਰ ਨੂੰ ਜਿੰਨੀ ਵਾਰੀ ਵੀ ਕਾਲ ਕਰੀ, ਅੱਗ ਲੱਗੀ ਆ, ਸਰ ਉਸੇ ਟਾਈਮ ਰਾਤ ਨੂੰ ਵੀ ਪਹੁੰਚੇ ਨੇ ਉੱਥੇ। ਹਰ ਟਾਈਮ ਸਰ ਜਦੋਂ ਵੀ ਕਾਲ ਕਰੋ, ਸਰ ਉਸੇ ਟਾਈਮ ਪਹੁੰਚਦੇ।
ਤੁਹਾਡਾ ਫੋਨ ਵੀ ਚੱਕਦੇ ਨੇ ਤੇ ਗੱਲ ਵੀ ਕਰਦੇ ਆ।
ਹਾਂਜੀ।
ਹਾਂਜੀ ਸਰ।
ਚੈਨਾਂ ਵੀ ਖੋਈਆਂ ਗਈਆਂ ਨੇ, ਬਹੁਤ ਕੁਝ ਹੋਇਆ ਆ।
ਵਿਦਨ 5 ਮਿੰਟਸ ਵਿੱਚ।
ਅਸੀਂ ਫੋਨ ਕਰਦੇ, ਅਸੀਂ ਆਪਣੀ ਕਲੋਨੀ 'ਚ ਬਾਅਦ ਚ ਪਹੁੰਚਦੇ ਹਾਂ। ਅਸੀਂ ਫਲੈਟ ਤੋਂ ਉਤਰਨ ਨੂੰ ਟਾਈਮ ਲੱਗਦਾ, ਲੇਕਿਨ ਸਰ ਸਾਡੇ ਤੋਂ ਪਹਿਲੇ ਖੜੇ ਹੁੰਦੇ ਸੀ ਆਪਣੀ ਗੱਡੀ ਲੈ ਕੇ। ਪੂਰਾ ਸਪੋਰਟ ਕਰਦੇ ਹਾਂ। ਅਸੀਂ ਜੋ ਕੁਝ ਕਹਿੰਦੇ, ਸਰ ਰਾਤ ਨੂੰ 10 ਵਜੇ, 11 ਵਜੇ ਉੱਥੇ ਖੜੇ ਜਾਂਦੇ ਆ।
ਈਵਨ ਇੱਕ ਦਿਨ ਤੇ ਰਾਤ ਨੂੰ 12 ਵਜੇ 12 ਵਜੇ ਮਤਲਬ ਅੱਗ ਲਗਾਈ ਹੋਈ ਸੀ।
12 ਵਜੇ ਵੀ ਸਰ ਖੜੇ ਸੀਗੇ।
ਸਾਨੂੰ 12 ਵਜੇ ਫੋਨ ਕੀਤਾ।
ਕੂੜੇ ਦੇ ਡੰਪ ਦੀ ਵੀ।
ਪਹਿਲੇ ਲੱਗਿਆ ਕਿ ਨਹੀਂ ਕਰਨਾ ਚਾਹੀਦਾ, ਪਰ ਦੇਖ ਕੇ ਮਾਹੌਲ, ਨਹੀਂ ਕਰੋ ਸਾਨੂੰ। ਸਰ ਨੇ ਉਸੇ ਟਾਈਮ ਤਿੰਨ ਫਾਇਰ ਬ੍ਰਿਗੇਡ ਭੇਜੀਆਂ।
ਤੇ ਸਰ ਖੁਦ ਆਪਣੇ ਆਪ ਮੌਜੂਦ ਸੀਗੇ ਉੱਥੇ।
ਠੀਕ ਹੈ।
ਮਿਲਦੇ ਹੀ ਨਹੀਂ ਸੀਗੇ, ਤੁਸੀਂ 2 ਵਜੇ ਆਇਓ, 4 ਵਜੇ ਆਇਓ। ਹੁਣ ਤੁਸੀਂ ਦੇਖੋ ਸਰ, ਰਾਤ ਕੇ 9 ਵਜੇ ਹੋਏ ਆ।
ਜੀ।
ਸਰ ਸਾਡੇ ਨਾਲ ਖੜੇ ਆ। ਕਿ ਰਾਤ ਨੂੰ ਨਸ਼ਾ ਕਰਕੇ ਸਾਡੀ ਕਲੋਨੀ ਦੇ ਚਲੇ ਜਾਂਦੇ ਸੀਗੇ ਤੇ ਅੱਜ ਕੱਲ੍ਹ ਜਿਹੜੇ ਤੁਹਾਨੂੰ ਪਤਾ ਹੀ ਹੈ, ਅੱਜ ਕੇ ਸਨੈਚਰ ਹੈ, ਚੈਨ ਸਨੈਚਰ ਹੈ ਤੇ ਕਈ ਵਾਰ ਸਾਡੀ 4-5 ਤੋਂ ਐਕਟਿਵਾ ਚੋਰੀ ਹੋ ਚੁੱਕੀ ਹੈ।
ਪ੍ਰੀਤ ਸਿੰਘ ਹੈ ਜੀ। ਮੈਂ ਤਾਂ ਇਹੀ ਗੱਲ ਕਹਿਣਾ ਸਰ, ਅੱਜ ਤੱਕ ਅਸੀਂ ਉਹ ਚੀਜ਼ ਦੇਖੀ ਨਹੀਂ। ਮਤਲਬ 20 ਸਾਲ ਹੋ ਗਏ ਜੀ ਅਸੀਂ LIG flat ਦੇ ਵਿੱਚ ਰਹੇ, ਅੱਜ ਤੱਕ ਇਹੋ ਜਿਹੇ ਕਾਉਂਸਲਰ ਨਹੀਂ ਦੇਖੇ ਵੀ ਜਿਨ੍ਹਾਂ ਨੇ ਇੰਨੀ ਐਕਟੀਵਿਟੀ, ਆਪਣੇ ਆਪ ਨੂੰ ਇੰਨਾ ਕੁ ਇਹਨਾਂ ਨੇ ਅਗਰੈਸਿਵ ਕੀਤਾ ਹੋਇਆ ਕਿ ਹਰ ਕੰਮ ਦੇ ਵਿੱਚ ਇਹ ਇਨਵੋਲਵ ਹੋ ਰਹੇ। ਸਾਡੇ ਸੁੱਖ, ਸਾਡੇ ਦੁੱਖ ਇਹਨਾਂ ਨੇ ਆਪਣਾ ਬਣਾ ਕੇ ਰੱਖਿਆ ਹੋਇਆ। ਅਸੀਂ ਇਹੀ ਚਾਹੁੰਦੇ ਸੀ, ਅੱਜ ਤੱਕ ਸਾਨੂੰ ਇਹੋ ਜਿਹਾ ਕਾਉਂਸਲਰ ਨਹੀਂ ਮਿਲਿਆ।
ਠੀਕ ਹੈ।
ਲੇਕਿਨ ਅਸੀਂ ਹੁਣ ਇਹ ਸਾਰੀ ਕਲੋਨੀ ਵਾਲੇ ਜਿਹੜੇ ਮਿਲ ਕੇ ਸਰ ਦੇ ਨਾਲ ਡਿਵੈਲਪਮੈਂਟ ਤੋਂ, ਜੋ ਸਾਡਾ ਇੱਕ ਮੇਨ ਮੋਟਿਵ ਹੈ ਸਾਡੀ ਕਲੋਨੀ ਦੀ ਡਿਵੈਲਪਮੈਂਟ, ਉਹਨੂੰ ਲੈ ਕੇ ਅਸੀਂ ਸਰ ਦੇ ਕੋਲੇ ਆਪਣੇ ਪ੍ਰੋਜੈਕਟ ਲੈ ਕੇ ਆਏ ਔਰ ਸਰ ਨੇ ਬਿਨਾਂ ਕਿਸੇ ਸੋਚੇ ਸਮਝੇ ਸਾਨੂੰ ਸਾਥ ਦੇਣ ਦਾ 100% ਦਾ ਪ੍ਰੋਮਿਸ ਕੀਤਾ। ਉਹਨਾਂ ਨੇ ਇਹੀ ਗੱਲ ਕਹੀ ਹੈ ਵੀ ਤੁਸੀਂ ਕਰੋ, ਮੈਂ ਤੁਹਾਡੇ ਨਾਲ ਖੜ੍ਹਾ।
ਠੀਕ ਹੈ ਸਰ।
ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਕਹਿੰਦੇ ਜਿਹਦੀ ਜ਼ੁਬਾਨ ਤੇ ਫਤਿਹ, ਉਹਦੀ ਜਹਾਨ ਵਿੱਚ ਫਤਿਹ। ਸਭ ਤੋਂ ਪਹਿਲੇ ਤਾਂ ਮੈਂ ਆਪਣੇ ਹਲਕੇ ਦੇ ਐਮਐਲਏ ਸਰਦਾਰ ਦਲਜੀਤ ਸਿੰਘ ਰਿਆਲ ਭੋਲਾ ਜੀ, ਉਹਨਾਂ ਦਾ ਸ਼ੁਕਰੀਆ ਅਦਾ ਕਰਾਂਗਾ, ਜਿਨ੍ਹਾਂ ਦੇ ਦਿਸ਼ਾ ਨਿਰਦੇਸ਼ ਅਨੁਸਾਰ ਅਸੀਂ ਆਪਣੀ ਡਿਊਟੀਆਂ ਨਿਭਾ ਰਹੇ ਹਾਂ। ਚਲੋ, ਇਹ ਸੰਗਤ ਦਾ ਪਿਆਰ ਹੈ ਜਿਹੜਾ ਮੈਨੂੰ ਇੰਨਾ ਐਪਰੀਸ਼ੀਏਟ ਕਰ ਦਿੰਦੇ ਹੈ, ਮੇਰੇ ਕੰਮ ਨੂੰ ਸਰਾਹ ਦਿੰਦੇ ਹੈ, ਪਰ ਇਹ ਮੇਰੀ ਡਿਊਟੀ ਹੈ। ਇਹ ਮੇਰੇ ਕੋਲ ਜਦੋਂ ਜਦੋਂ ਆਏ ਹੈ, ਜਿਸ ਟਾਈਮ ਵੀ ਆਇਆ, ਮੈਂ ਇਹਨਾਂ ਦਾ ਆਪਣੀ ਡਿਊਟੀ ਸਮਝ ਕੇ, ਆਪਣਾ ਕੰਮ ਸਮਝ ਕੇ ਉੱਥੇ ਪਹੁੰਚਿਆ ਤੇ ਅੱਗੇ ਹੀ ਪਹੁੰਚਦਾ ਰਵਾਂਗਾ। ਮੈਂ ਹੁਣ ਇੱਕ ਗੱਲ ਜ਼ਰੂਰ ਕਹਿਣਾ ਚਾਹੂੰਗਾ। ਕਈ ਵਾਰੀ ਮੈਨੂੰ ਮੇਰੇ ਕੋਈ ਪੁਰਾਣੇ ਦੋਸਤ ਜਾਂ ਮੇਰੇ ਸਾਥੀ ਜਾਂ ਮੈਨੂੰ ਮਿਲਣ ਵਾਲੇ ਕਹਿੰਦੇ ਜੀ ਤੈਨੂੰ ਉੱਥੋਂ 7 ਵੋਟਾਂ ਪਈ ਸੀ LIG ਤੋਂ, ਤੇ ਮੈਂ ਕਿਹਾ ਜੀ ਮੈਨੂੰ ਵੋਟਾਂ ਦੀ ਰਾਜਨੀਤੀ ਹੁਣ ਨਹੀਂ ਕਰਨੀ, ਹੁਣ ਮੈਂ ਕਾਉਂਸਲਰ ਸਾਂਝਾ ਸਾਰਿਆਂ ਦਾ। ਹੁਣ ਮੇਰੇ ਕੋਲ ਜੋ ਆਏਗਾ ਦਿਲੋਂ, ਮੈਂ ਉਹਦੇ ਨਾਲ ਦਿਲੋਂ ਚੱਲੂੰਗਾ। ਮੈਨੂੰ ਵੋਟਾਂ ਦਾ ਲਾਲਚ ਨਹੀਂ ਹੈ। ਇਹ ਚਿਹਰੇ ਤੁਹਾਨੂੰ ਲੱਗਦੇ ਹੈ, ਇਹ ਚਿਹਰੇ ਮੈਨੂੰ ਐ ਲੱਗਦੇ ਜਿਵੇਂ ਮੇਰੇ ਆਪਣੇ ਪਰਿਵਾਰ ਦਾ ਹਿੱਸਾ ਹੈ।
ਪਰਿਵਾਰ ਦਾ ਹਿੱਸਾ।
ਅਸੀਂ ਸਿਆਸਤ ਵਾਸਤੇ ਇਹਨਾਂ ਨਾਲ ਨਹੀਂ ਕੰਮ ਕਰ ਰਹੇ, ਤਾਂ ਕਿ ਇਸ ਕਰਕੇ ਇਹਨਾਂ ਦਾ ਕੋਈ ਕੰਮ ਨਹੀਂ ਰੋਕ ਰਹੇ ਕਿ ਇੱਥੇ ਮੈਨੂੰ ਵੋਟਾਂ ਨਹੀਂ ਪਈਆਂ ਜਾਂ ਮੈਨੂੰ ਜਿੱਥੇ ਵੱਧ ਵੋਟਾਂ ਪੈ ਗਈਆਂ ਕਿ ਮੈਂ ਉੱਥੇ ਵੱਧ ਕੰਮ ਕਰਾਂ। ਇਹ ਸਾਰਾ ਹਲਕਾ ਮੇਰੇ ਵਾਸਤੇ ਬਰਾਬਰ ਹੈ, ਮੇਰੀ ਦੋਨੋਂ ਅੱਖਾਂ ਬਰਾਬਰ ਹੈ। ਇਸ ਕਰਕੇ ਮੈਂ ਫਿਰ ਇੱਕ ਅਪੀਲ ਕਰਨਾ ਚਾਹੂੰਗਾ ਤੁਹਾਡੇ ਤੋਂ, ਤੁਸੀਂ ਮੇਰੇ ਤੱਕ ਜਦੋਂ ਮਰਜ਼ੀ ਪਹੁੰਚੋ, ਮੈਨੂੰ ਆਪਣੀ ਸਮੱਸਿਆਏਂ ਦੱਸੋ। ਹੋ ਸਕਦਾ 1 ਜਾਂ 2 ਦਿਨ ਲੱਗਣ, ਪਰ ਮੈਂ ਤੁਹਾਨੂੰ ਨਿਰਾਸ਼ ਨਹੀਂ ਭੇਜੂੰਗਾ। ਇੰਨੀ ਗੱਲ ਹੀ ਕਹਿੰਦੇ ਹੋਏ ਇਹ ਸਾਰੀ ਸੰਗਤ ਆ ਜਿਹੜੀ ਇੱਥੇ ਮੇਰੇ ਕੋਲ ਪਹੁੰਚੀ ਹੈ, ਜੀ ਆਇਆਂ ਨੂੰ। ਤੇ ਇਹਨਾਂ ਦੇ ਬੜੇ ਛੋਟੇ ਛੋਟੇ ਕੰਮ ਹੈ, ਇਹ ਮੈਂ ਕਹਿੰਦਾ ਬੜੇ ਛੋਟੇ ਛੋਟੇ ਕੰਮ ਹੈ, ਮੇਰੇ ਸੁਪਨੇ ਵੱਡੇ ਕੰਮ ਕਰਾਉਣ ਦੇ ਇਹਨਾਂ ਦੇ। ਇਹਨਾਂ ਦੀ ਵੱਡੀ ਪਾਈਪਲਾਈਨ ਵਿਛਾਉਣ ਦਾ, ਜਿਹੜਾ ਕਿ ਕੁਝ ਟਾਈਮ ਪਹਿਲਾਂ ਸਾਡੇ MLA ਸਾਹਿਬ ਨੇ ਉਦਘਾਟਨ ਵੀ ਕੀਤਾ ਹੈ। ਇਹਨਾਂ ਨੂੰ ਮੈਂ ਦੱਸਣਾ ਹੀ ਭੁੱਲ ਗਿਆ ਕਿ ਤੁਹਾਡੀ ਰੋਡ ਤੇ ਨਿਕਾਸੀ ਦੀ ਪਾਈਪ ਬਣ ਰਹੀ ਹੈ ਤੇ ਇੱਕ ਪ੍ਰੋਜੈਕਟ ਸਾਡਾ ਇਹਦੇ ਤੇ ਵੀ ਡਿਸਕਸ ਚੱਲ ਰਿਹਾ, ਟੈਂਡਰ ਹੋਏਗਾ, ਵੱਡੀ ਵੀ ਅਸੀਂ ਪਾਈਪਲਾਈਨ ਬਣਾਵਾਂਗੇ, ਜਿਹਦੀ ਕਿ ਅੱਜ ਤੋਂ 35 ਤੋਂ 40 ਸਾਲ ਕਿਸੇ MLA ਨੇ ਉਹਦੇ ਬਾਰੇ ਸੋਚਿਆ ਨਹੀਂ, ਕਿਸੇ ਕਾਉਂਸਲਰ ਨੇ ਉਹਦੇ ਬਾਰੇ ਨਹੀਂ ਸੋਚਿਆ। ਹੁਣ ਉਹਦੇ ਬਾਰੇ ਸੋਚ ਕੇ ਜਲਦੀ ਉਹਨੂੰ ਵੀ ਪੂਰਾ ਕਰਾਂਗੇ। ਹਰ ਚੀਜ਼ ਨੂੰ ਸਮਾਂ ਲੱਗਦਾ, ਮੈਨੂੰ ਤੁਸੀਂ ਸਮੇਂ ਦਿੱਤਾ ਹੈ, ਮੈਨੂੰ ਤੁਸੀਂ ਮਾਣ ਬਖਸ਼ਿਆ ਹੈ ਤੇ ਮੈਂ ਤੁਹਾਡੇ ਮਾਣ ਨੂੰ ਮਤਲਬ ਘਟਣ ਨਹੀਂ ਦਊਂਗਾ। ਤੇ ਇੰਨੇ ਸ਼ਬਦਾਂ ਨੂੰ ਵਿਰਾਮ ਦਿੰਦੇ ਹੋਏ ਜੈ ਮਾਤਾ ਦੀ।